ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਸਕੇ ਫਲਾਵਰ TV ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਇਸ ਟਾਈਮ ਸ਼ੰਭੂ ਬਾਰਡਰ ਉੱਤੇ ਖੜ੍ਹੇ ਹਾਂ, ਜਿੱਥੇ ਮਰ ਜੀਵੜੇ ਕਿਸਾਨਾਂ ਨੇ ਕਈ ਮਹੀਨਿਆਂ ਤੋਂ ਜਿਹੜਾ ਉਹ ਮੋਰਚਾ ਲਾ ਕੇ ਬੈਠੇ ਨੇ। ਮੋਦੀ ਸਰਕਾਰ ਨੂੰ ਜੋ ਮੰਗਾਂ ਰੱਖੀਆਂ ਨੇ, ਉਹਨਾਂ ਦੇ ਕੰਨ ਤੇ ਅਜੇ ਤੱਕ ਕੋਈ ਵੀ ਜੂੰ ਨਹੀਂ ਸਰਕ ਰਹੀ। 6 ਤਰੀਕ ਨੂੰ ਇੱਕ ਮਤਾ ਪਾਸ ਹੁੰਦਾ ਹੈ ਕਿ ਜਿਹੜਾ ਮਰ ਜੀਵੜਿਆਂ ਦਾ ਜਥਾ ਸ਼ਾਂਤਮਈ ਸਤਿਨਾਮ ਵਾਹਿਗੁਰੂ ਦੇ ਜਾਪ ਕਰਦਾ ਦਿੱਲੀ ਵੱਲ ਕੂਚ ਕਰੇਗਾ। ਉਹਨਾਂ ਵਿੱਚੋਂ ਇੱਕ ਨੌਜਵਾਨ ਸਾਡੇ ਨਾਲ ਹਾਜ਼ਰ ਨੇ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਜੀ। ਤੁਸੀਂ 6 ਤਰੀਕ ਨੂੰ ਨਾਲ ਜਾਂਦੇ ਜੇ ਤੇ ਉੱਥੇ ਕੀ ਗੱਲਬਾਤ ਹੁੰਦੀ ਹੈ, ਥੋੜ੍ਹਾ ਸੰਗਤਾਂ ਨਾਲ ਗੱਲਬਾਤ ਸ਼ੇਅਰ ਕਰੋ ਜੀ।
ਦੇਖੋ ਜੀ, ਜਿਹੜਾ ਮਰ ਜੀਵੜਿਆਂ ਦਾ ਪਹਿਲਾ ਜਥਾ ਸ਼ੰਭੂ ਬਾਰਡਰ ਰਾਹੀਂ ਦਿੱਲੀ ਲਈ ਕੂਚ ਕਰਨਾ ਸੀ, ਜਿੱਥੇ ਸਰਕਾਰ ਨੇ ਪਹਿਲਾਂ ਕਿਹਾ ਸੀ ਕਿ ਤੁਸੀਂ ਟਰੈਕਟਰ ਨਹੀਂ ਲੈ ਕੇ ਆਉਣੇ, ਤੁਹਾਡੇ ਟਰੈਕਟਰ ਸਾਨੂੰ ਟੈਂਕ ਲੱਗਦੇ ਆ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਕਿ ਤੁਸੀਂ ਪੈਦਲ ਆ ਜਾਓ, ਦਿੱਲੀ ਆ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਆ। ਤੇ ਜਦੋਂ ਸ਼ਾਂਤਮਈ ਢੰਗ ਨਾਲ ਮਰ ਜੀਵੜਿਆਂ ਦਾ ਪਹਿਲਾ ਜਥਾ ਗਿਆ ਦਿੱਲੀ ਵਾਸਤੇ, ਇਸੇ ਬਾਰਡਰ ਤੋਂ ਅਸੀਂ ਕੂਚ ਕੀਤਾ, ਇੱਥੋਂ ਹੀ ਕੂਚ ਕੀਤਾ ਸੀਗਾ। ਹਾਂਜੀ। ਜਦੋਂ ਅਸੀਂ ਬੜੇ ਸ਼ਾਂਤਮਈ ਢੰਗ ਨਾਲ ਨਾਅਰੇ ਲਾਉਂਦੇ ਆਪਣੇ ਕਿਸਾਨੀ ਦੇ, ਸਾਡੇ ਕੋਲ ਸਿਰਫ ਡੰਡਾ ਤੇ ਝੰਡਾ ਸੀਗਾ। ਜਦੋਂ ਡੰਡੇ ਝੰਡੇ ਨੂੰ ਵੀ ਉਹਨਾਂ ਨੇ ਦੇਖਿਆ ਤੇ ਅੱਗੋਂ ਅਨਾਉਂਸਮੈਂਟ ਕਰਨ ਲੱਗੇ, "आपके पास भाला है, आपके पास तलवार है।" ਅਗਰ ਮੀਡੀਆ ਨਾ ਹੁੰਦਾ ਉੱਥੇ ਤੇ ਇਹਨਾਂ ਨੇ ਇਹੋ ਹੀ ਸਾਬਤ ਕਰ ਦੇਣਾ ਸੀ ਕਿ ਤੁਹਾਡੇ ਕੋਲ ਭਾਲੇ ਵੀ ਸੀਗੇ, ਤੁਹਾਡੇ ਕੋਲ ਕਿਰਪਾਨਾਂ ਵੀ ਸੀਗੀਆਂ। ਹਾਂਜੀ। ਹੁਣ ਉਹਨਾਂ ਨੇ ਤੇ ਅਗਲੇ ਬੰਨੇ ਜਾਲੀ ਲਾਈ ਲੋਹੇ ਦੀ, ਬੈਰੀਕੇਡ ਕੀਤੇ ਆ। ਉਹਨਾਂ ਨੂੰ 101 ਬੰਦੇ ਤੋਂ ਕੀ ਖਤਰਾ ਸੀਗਾ? ਹਾਂਜੀ। ਕੋਈ ਖਤਰਾ ਨਹੀਂ ਸੀਗਾ। ਪਰ ਇਹ ਇੱਕ ਉਹਨਾਂ ਨੇ ਸਾਨੂੰ ਸਾਡੇ ਗੁਲਾਮ ਹੋਣ ਦੀ ਇੱਕ ਸਾਨੂੰ ਇੱਕ ਚਿਤਾਰਿਆ ਕਿ ਤੁਸੀਂ ਗੁਲਾਮ ਜੇ, ਤੁਸੀਂ ਦਿੱਲੀ ਨਹੀਂ ਜਾ ਸਕਦੇ। ਕੀ ਗੱਲ, ਇੱਕ ਪਾਣੀ ਦੀ ਬੋਤਲ ਇੱਕ ਦੁਕਾਨਦਾਰ ਵੇਚਦਾ ਤੇ ਉਹਦਾ ਰੇਟ ਹੁੰਦਾ 20 ਰੁਪਏ। ਬਿਲਕੁਲ। ਕੀ ਉਹ ਤੁਹਾਨੂੰ 18 ਰੁਪਏ ਦੀ ਦਿੰਦਾ?
ਨਹੀਂ ਜੀ।
ਇੱਕ ਕੁਰਕਰਿਆਂ ਦਾ ਜਾਂ ਲੇਜ਼ ਦਾ ਪੈਕਟ 20 ਰੁਪਏ ਦਾ, ਹਾਂਜੀ, ਕੀ ਉਹ ਤੁਹਾਨੂੰ 19 ਰੁਪਏ ਦਾ ਦਿੰਦਾ ਕੋਈ?
ਨਹੀਂ।
ਤੇ ਫਿਰ ਜੇ ਸਾਡੀ ਕਿਸਾਨਾਂ ਦੀ ਇੱਕੋ ਇੱਕ ਮੰਗ ਆ ਕਿ ਸਾਨੂੰ MSP guarantee ਕਾਨੂੰਨ ਬਣਾ ਦਿਓ ਕਿ ਸਾਡੀ ਫਸਲ ਇਸ ਕੁਆਲਿਟੀ ਦੀ, ਇੰਨੇ ਮੋਇਸਚਰ ਵਾਲੀ, ਇੰਨੇ ਪੈਸਿਆਂ ਤੋਂ ਘੱਟ ਨਹੀਂ ਵਿਕੂਗੀ, ਤੇ ਫਿਰ ਕਿਉਂ ਇੱਕ ਵਿਤਕਰਾ ਇਕੱਲਾ ਕਿਸਾਨਾਂ ਨਾਲ ਹੀ ਕਿਉਂ ਕੀਤਾ ਜਾਂਦਾ? ਪੂਰੇ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਜਿੰਨੇ ਕਾਰਪੋਰੇਟਸ ਹੈਗੇ ਨੇ, ਠੀਕ ਆ, ਸਿਰਫ ਸਰਕਾਰਾਂ ਮਦਦਾਂ ਉਹਨਾਂ ਦੀਆਂ ਕਰਦੀਆਂ ਨੇ ਦੁਨੀਆ ਦੇ ਵਿੱਚ, ਚਾਹੇ ਸਪੇਨ ਲਾ ਲਓ, ਚਾਹੇ ਇੰਗਲੈਂਡ ਲਾ ਲਓ, ਕਿਸਾਨ ਨੂੰ ਹਰ ਥਾਂ ਦੱਬਿਆ ਜਾ ਰਿਹਾ। ਕਿਉਂਕਿ ਤੁਸੀਂ ਇਹ ਸੋਚੋ ਕਿ ਅਗਰ ਦੁਬਈ ਦੇ ਕੋਲ ਡੀਜ਼ਲ ਪੈਟਰੋਲ ਹੈਗਾ, ਠੀਕ ਹੈ ਜੀ, ਉੱਥੇ ਕੱਲ੍ਹ ਨੂੰ ਕੋਈ ਜੰਗ ਲੱਗ ਜੇ, ਕੋਈ ਵੀ ਆਫਤ ਆ ਜੇ, ਠੀਕ ਆ, ਕੀ ਉਹ ਡੀਜ਼ਲ ਪੈਟਰੋਲ ਪੀ ਕੇ ਜੀ ਸਕਦੇ? ਨਹੀਂ ਜੀ ਸਕਦੇ।
ਨਹੀਂ।
ਪੰਜਾਬ ਦੀ ਧਰਤੀ ਕੇਵਲ ਇੱਕ ਦੁਨੀਆ ਦੇ ਵਿੱਚ ਇੱਕ ਇਹੋ ਜਿਹੀ ਧਰਤੀ ਆ, ਚਾਹੇ ਕਰੋਨਾ ਦੀ ਆਫਤ ਆਈ ਜਾਂ ਕੋਈ ਹੋਰ ਆਫਤਾਂ ਆਈਆਂ, ਇਸ ਧਰਤੀ ਦੇ ਵਿੱਚ ਉਪਜਾਊ ਧਰਤੀ ਇੰਨੀ ਆ, ਇਹ ਜ਼ਰਖੇਜ਼ ਧਰਤੀ ਆ, ਤੁਸੀਂ ਆਪਣੀਆਂ ਗੱਡੀਆਂ ਚਲਾਉਣੀਆਂ ਬੰਦ ਕਰ ਸਕਦੇ, ਤੁਸੀਂ ਆਪਣੇ ਏਸੀ ਬੰਦ ਕਰ ਸਕਦੇ, ਪਰ ਤੁਹਾਡੇ ਕੋਲ ਅੰਨ ਦਾ ਭੰਡਾਰ ਇੰਨਾ ਕੁ ਹੈਗਾ ਕਿ ਤੁਸੀਂ 2-4 ਸਾਲ ਬਿਨਾਂ ਖੇਤੀ ਕੀਤਿਆਂ ਵੀ ਤੁਹਾਡੇ ਕੋਲ ਇੰਨਾ ਅਨਾਜ ਹੈਗਾ, ਤੁਸੀਂ ਜੀ ਸਕਦੇ। ਇਹੀ ਚੀਜ਼ ਉਹਨਾਂ ਨੂੰ ਨਹੀਂ ਹਜ਼ਮ ਹੁੰਦੀ ਕਾਰਪੋਰੇਟਸ ਨੂੰ, ਠੀਕ ਹੈ ਜੀ। ਉਹ ਚਾਹੁੰਦੇ ਆ ਕਿ ਇਹਦੇ ਉੱਤੇ ਕਬਜ਼ਾ ਕਰ ਲਈਏ। ਤੁਸੀਂ, ਇੱਕ ਉਦਾਹਰਨ ਦੇ ਰਿਹਾ ਮੈਂ ਤੁਹਾਨੂੰ।
ਹਾਂਜੀ।
ਜਦੋਂ ਸ਼੍ਰੀ ਹੇਮਕੁੰਟ ਸਾਹਿਬ ਨੂੰ ਯਾਤਰਾ ਜਾਂਦੇ ਜਿਹੜੇ, ਠੀਕ ਹੈ ਜੀ, ਜਦੋਂ ਉੱਥੇ ਆਫਤ ਆਉਂਦੀ ਆ, ਬਾਰਿਸ਼ ਹੁੰਦੀ ਆ, ਲੈਂਡ ਸਲਾਈਡਿੰਗ ਹੁੰਦੀ ਆ, ਬਿਲਕੁਲ। ਉੱਥੇ ਇੱਕ ਪਾਣੀ ਦੀ ਬੋਤਲ 20 ਰੁਪਏ ਤੋਂ 200 ਰੁਪਏ ਦੀ ਵਿਕਦੀ ਆ।
ਬਿਲਕੁਲ ਵਿਕਦੀ ਹੈ।
ਇੱਕ ਪੰਜਾਬ ਦੀ ਧਰਤੀ ਹੋਵੇ, ਕੋਈ ਆਫਤ ਆਵੇ, ਜਿੱਥੇ ਜਿਹੜੀ ਚੀਜ਼ 200 ਦੀ ਵਿਕਦੀ, ਮੁਫਤ ਲੋਕ ਲੰਗਰ ਲਾਉਂਦੇ।
ਲੰਗਰ ਲਾ ਦਿੰਦੇ, ਲੰਗਰ ਲਾ ਦਿੰਦੇ।
ਬਿਲਕੁਲ ਜੀ, ਬਿਲਕੁਲ ਲੰਗਰ ਲਾਉਂਦੇ ਆ। ਫਿਰ ਉਸ ਤੋਂ ਬਾਅਦ ਇਹਨਾਂ ਹਰਿਆਣਾ ਦੀ ਪੁਲਿਸ ਔਰ ਜਿਹੜੇ ਉੱਥੇ ਕਾਂਸਟੇਬਲ ਸੀਗੇ, ਜਿਹੜੇ ਸੀਮਾ ਸੁਰੱਖਿਆ ਬਲ ਦੇ, ਹਾਂਜੀ। ਉਹਨਾਂ ਦੇ ਇੱਕ ਸੀਗੇ, ਸੀਨੀਅਰ ਸੀਗੇ, ਮੈਨੂੰ ਨਹੀਂ ਪਤਾ ਕੌਣ ਸੀਗੇ, ਉਹਨਾਂ ਦੀ ਇੰਨੀ ਗੰਦੀ ਲੈਂਗੁਏਜ, ਇੰਨੀ ਗੰਦੀ ਵਰਡਿੰਗ। ਦੂਰੋਂ ਕੀ ਕਰ ਰਹੇ ਸੀਗੇ? ਐਦਾਂ ਹੱਥ ਜੋੜ ਰਹੇ ਸੀਗੇ, ਹੱਥ ਜੋੜ ਰਹੇ ਸੀਗੇ, ਪਰ ਗਾਲਾਂ ਪਤਾ ਕੀ ਕੱਢ ਰਹੇ ਸੀਗੇ? "आप जाके दिखाओ, आपको दिखाएंगे डंडा कहाँ जाता है, ठीक है, आप आओ, जाके दिखाओ।" ਗਾਲਾਂ ਕੱਢਦੇ ਸੀਗੇ। ਪਰ ਉਹ ਵੀ ਤੁਸੀਂ ਇਹ ਦੇਖੋ ਕਿ ਇੰਨਾ ਅਤਿਆਚਾਰ ਜਿਹੜਾ ਹੋ ਰਿਹਾ, ਅੱਤ ਖੁਦਾ ਦਾ ਵੈਰ ਹੁੰਦਾ। ਇਹ ਲਾਸਟ ਟਾਈਮ ਆ, ਪੀਕ ਟਾਈਮ ਆ। ਹਾਂ। ਘੜਾ ਭਰ ਗਿਆ ਪਾਪ ਦਾ, ਠੀਕ ਆ। ਸੰਘਰਸ਼ ਜਿੱਤਿਆ ਵੀ ਜਾਣਾ, ਲਾਸਟ ਟਾਈਮ ਆ, ਜਿੱਤਿਆ ਜਾਣਾ। ਪਰ ਇਸ ਵੇਲੇ ਜਿੰਨਾ ਅਤਿਆਚਾਰ ਸੈਂਟਰ ਸਰਕਾਰ ਕਰ ਰਹੀ ਆ, ਇਹਦਾ ਖਮਿਆਜ਼ਾ ਉਹਨੂੰ ਆਉਣ ਵਾਲੀਆਂ ਸਮੇਂ 'ਚ ਭੁਗਤਣਾ ਪੈਣਾ। ਹੁਣ ਵੀ ਭੁਗਤ ਲਿਆ, ਅਗਾਂਹ ਹੋਰ ਭੁਗਤਣਾ ਪੈਣਾ ਜੀ।
ਪਰ ਤੁਸੀਂ ਤੇ ਕੈਨੇਡਾ, ਅਮਰੀਕਾ ਦੀ ਧਰਤੀ ਤੁਹਾਨੂੰ ਦੇਖਿਆ, ਅਕਸਰ ਅਸੀਂ ਤੁਹਾਡਾ ਫੇਸਬੁੱਕ ਤੇ ਦੇਖਦੇ ਹਾਂ ਕਿ ਤੁਸੀਂ ਭੰਗੜੇ ਦੇ ਕੋਚ, ਬੜੇ ਬੜੇ ਕਾਫੀ ਜੇ ਲੋਕ ਨੇ ਤੁਹਾਡੇ ਤੋਂ ਭੰਗੜਾ ਵੀ ਸਿੱਖਦੇ ਰਹੇ ਨੇ, ਤੁਸੀਂ ਗੋਲਡ ਮੈਡਲਿਸਟ ਜੇ, ਤੇ ਪਰ ਤੁਸੀਂ ਵੀ ਇੱਥੇ ਧੱਕੇ ਖਾਂਦੇ ਫਿਰਦੇ ਜੀ।
ਵੇਖੋ ਸਰਬਜੀਤ ਜੀ, ਇਹ ਤੇ ਇੱਕ ਆਪੋ ਆਪਣੀ ਮਾਨਸਿਕਤਾ। ਮਾਨਸਿਕਤਾ ਇਹ ਆ ਕਿ ਮੈਂ ਹਰ ਇੱਕ ਦੇਸ਼, ਲਗਭਗ ਆਲਮੋਸਟ 35-40 ਕੰਟਰੀਆਂ ਘੁੰਮ ਲਈਆਂ, ਠੀਕ ਆ। ਜਿੱਥੇ ਸਭ ਤੋਂ ਪਹਿਲਾਂ ਇਹਨਾਂ ਨੇ ਕਬਜ਼ਾ ਕੀਤਾ ਯੂਕਰੇਨ ਦੇ ਉੱਤੇ, ਉੱਥੇ ਹਜ਼ਾਰਾਂ ਕਿੱਲਿਆਂ ਦੇ ਕਲਸਟਰ ਹੈਗੇ ਆ, ਜਿਹੜੇ ਕਲਸਟਰ ਅਸੀਂ ਆਪ ਦੇਖੇ ਆ ਵੀ ਮਤਲਬ ਕਿੱਲਿਆਂ ਦੇ ਹਜ਼ਾਰਾਂ ਕਿੱਲੇ ਇਹਨਾਂ ਨੇ ਵਲੇ ਹੋਏ ਆ। ਪਰ ਕੀ ਆ ਕਿ ਉੱਥੋਂ ਦੇ ਕਿਸਾਨ ਰੋਂਦੇ ਆ, ਅੱਜ ਵੀ ਰੋਂਦੇ ਆ ਕਿ ਇਹਨਾਂ ਨੇ ਸਾਡਾ ਸਾਰਾ ਕੁਝ ਖੋਹ ਲਿਆ, ਬਿਲਕੁਲ। ਸਭ ਕੁਝ ਖੋਹ ਲਿਆ। ਫਿਰ ਕੈਨੇਡਾ ਗਏ, ਕੈਨੇਡਾ ਦੇ ਵਿੱਚ ਵੀ ਖੇਤੀ ਕਰਦੇ ਆ ਲੋਕ, ਠੀਕ ਆ, ਪਰ ਜੋ ਤੁਹਾਡੀ ਧਰਤੀ ਪੰਜਾਬ ਦੀ ਸੋਨੇ ਦੀ ਚਿੜੀ, ਐਵੇਂ ਨਹੀਂ ਕਹਿੰਦੇ, ਇਹ ਸੋਨੇ ਦੀ ਚਿੜੀ ਹੈਗੀ ਆ।
ਇੱਥੋਂ ਦਾ ਪਾਣੀ ਤੁਹਾਡੇ ਕੋਲ ਅੰਮ੍ਰਿਤ ਆ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਤੁਸੀਂ ਇੱਕ ਇੱਕ ਦਾਣਾ ਫਸਲ ਨਹੀਂ ਨਾ ਉਗਾਉਂਦੇ, ਤੁਹਾਡਾ ਪਾਣੀ ਦੀਆਂ ਬੋਤਲਾਂ ਭਰ ਭਰ ਕੇ ਜੇ ਦੁਬਈ ਨਾਲ ਐਕਸਚੇਂਜ ਤੇਲ ਨਾਲ ਨਾ ਕਰਨਗੇ, ਜਿੰਨਾ ਤੇਲ ਤੁਸੀਂ ਦੁਬਈ ਤੋਂ ਮੰਗਾਉਣਾ, ਉਨੇ ਦੇ ਬਰਾਬਰ ਇਹਨਾਂ ਤੁਹਾਡਾ ਅੰਮ੍ਰਿਤ ਪਾਣੀ ਜਿਹੜਾ ਦੁਬਈ ਨੂੰ ਐਕਸਪੋਰਟ ਕਰਨਾ।
ਇੰਨੀਆਂ ਕੰਟਰੀਆਂ ਵੀ ਤੁਸੀਂ ਘੁੰਮ ਆਏ ਆ, ਫੇਰ ਵੀ ਤੁਸੀਂ ਜਿਹੜੇ ਸੰਘਰਸ਼ ਦੇ ਵਿੱਚ ਆਪਣਾ ਟਾਈਮ ਸਪੈਂਡ ਇੱਥੇ ਆਉਂਦੇ ਜੇ, ਹੋ ਕੇ ਜਾਂਦੇ ਜੇ, ਪਰ ਕਈ ਘਰਾਂ ਦੇ ਵਿੱਚ ਸੁੱਤੇ ਨੌਜਵਾਨ ਨੇ ਜਿਨ੍ਹਾਂ ਦੀ ਇਹ ਵਰਲਡ ਆ ਕਿ ਉਹ ਵਿਹਲੜ ਨੇ। ਸੋ ਕੀ ਕਹਿਣਾ ਤੁਹਾਡਾ ਉਹਨਾਂ ਬਾਰੇ?
ਦੇਖੋ ਵੀਰੇ, ਕੋਈ 2, 4, 10 ਪਿੰਡ ਨਹੀਂ, ਮੈਨੂੰ ਲਗਭਗ ਚਲੋ ਤਰਨਤਾਰਨ ਜ਼ਿਲ੍ਹੇ ਦੇ ਹੀ, ਚਲੋ ਜਿੰਨੇ ਵੀ ਕੋਈ ਭੈਣ ਭਰਾ ਸਾਰੇ ਜਾਣਦੇ ਆ, ਅੰਮ੍ਰਿਤਸਰ ਦੇ ਵੀ ਸਾਰੇ ਜਾਣਦੇ ਆ। ਪਛਾਣ ਚਲੋ ਕੁਦਰਤ ਨੇ, ਉਹਨੇ ਪਰਮਾਤਮਾ ਨੇ ਬਣਾਉਣੀ ਹੁੰਦੀ ਆ, ਪਰ ਜਿੰਨੀ ਪਛਾਣ ਬਣੀ ਇੱਕ ਭੰਗੜਾ ਕੋਚ ਦੇ ਤੌਰ ਤੇ ਬਣੀ। ਉਸ ਤੋਂ ਬਾਅਦ ਦੇ ਵਿੱਚ ਖੇਤੀ ਨਾਲ ਮੁਹੱਬਤ ਆ ਦਿਲੋਂ।
ਬਿਲਕੁਲ।
ਸੰਘਰਸ਼ ਲੜਨਾ ਜਿਹੜਾ ਨਾ, ਇੱਕ ਚਿਣਗ ਜਾਗਣੀ, ਜਦੋਂ ਆਪਾਂ ਆਣ ਕੇ ਇੱਥੇ ਬਾਰਡਰ ਤੇ ਆਉਂਦੇ ਆ, ਜਦੋਂ ਆਣ ਕੇ ਘਰੇ ਏਸੀ ਲੱਗੇ ਆ, ਸਾਰੇ ਜਾਣਦੇ ਆ ਵੀ ਚਲੋ ਕੁਦਰਤ ਨੇ ਸੌਖੀ ਰੋਟੀ ਦਿੱਤੀ ਆ। ਬਿਲਕੁਲ। ਜਦੋਂ ਇੱਥੇ ਆਣ ਕੇ ਪੈਰਾਂ ਤੇ ਮੱਛਰ ਲੜਦਾ ਤੇ ਗਿੱਟੇ ਸੁੱਜ ਸੁੱਜ ਕੇ ਹੋ ਜਾਂਦੇ ਨਾ ਐਡੇ ਐਡੇ। ਮੇਰੀ ਵਾਈਫ ਨੇ ਮੈਨੂੰ ਫੋਨ ਕੀਤਾ, "ਹਾਂਜੀ, ਕੀ ਕਰਨ ਡਏ ਜੇ?" ਮੈਂ ਕਿਹਾ, "ਬੜੇ ਮਜ਼ੇ ਨਾਲ ਸੁੱਤੇ ਆ।" ਆਂਹਦੀ, "ਮਜ਼ੇ ਨਾਲ ਤਾਂ ਨਹੀਂ ਸੁੱਤੇ ਹੋਣੇ।" ਮੈਂ ਨਾ ਪੈਰ ਦੀ ਫੋਟੋ ਖਿੱਚ ਕੇ ਭੇਜਤੀ, ਅੱਛਾ, ਮੱਛਰ ਲੜਿਆ। ਮੇਰੀ ਬੇਟੀ ਕਹਿੰਦੀ, "ਪਾਪਾ ਜੀ, ਤੁਸੀਂ ਵਾਪਸ ਆ ਜਾਓ।" ਮੈਂ ਕਿਹਾ, "ਨਾ, ਇਹ ਵਾਪਸ ਆਉਣ ਵਾਲਾ ਹੈ ਨਹੀਂ ਕੋਈ ਸਿਸਟਮ। ਇਹ ਚੀਜ਼ ਤੁਸੀਂ, ਇਹ ਸੰਘਰਸ਼ ਜਿੱਤਿਆ ਜਾਣਾ।" ਬਿਲਕੁਲ। ਪਰ ਜਿਹੜੇ ਬੰਦੇ ਅੱਜ ਘਰਾਂ 'ਚ ਬੈਠੇ ਆ, ਲੋਕਾਂ ਨੂੰ ਮਖੌਲ ਕਰਦੇ ਆ ਵੀ ਜੇ ਜਿੱਤਿਆ ਜਾਊ ਤੇ ਸਾਡਾ ਵੀ ਨਾਲ ਹੀ ਆ, ਜੇ ਹਾਰ ਜਾਂਗੇ ਤੇ ਤਾਂ ਵੀ, ਜੇ ਜਾਣਗੀਆਂ ਬਾਕੀਆਂ ਦੇ ਜਾਣਗੀਆਂ, ਸਾਡੀਆਂ ਵੀ ਜਾਣਗੀਆਂ।
ਨਾਲ ਹੀ। ਪਰ ਜਦੋਂ ਪਿਛਲੀ ਵਾਰੀ ਇੱਥੇ ਸੰਘਰਸ਼ ਹੋਇਆ ਏ, ਉਦੋਂ ਆਪ ਮੁਹਾਰੇ ਲੋਕ ਜਿਹੜੇ ਉਹ ਪਹੁੰਚੇ ਸਨ, ਐਤਕੀ ਵਾਰ ਕਿਉਂ ਨਹੀਂ ਇੰਨਾ ਜਿਹੜਾ ਇਕੱਠ ਵੀ ਦੇਖਣ ਨੂੰ ਮਿਲ ਰਿਹਾ?
ਆਪ ਮੁਹਾਰੇ ਲੋਕ ਵੀ ਪਹੁੰਚਣਗੇ, ਪਰ ਸਮਾਂ ਲੱਗਦਾ ਹੁੰਦਾ ਕਿਸੇ ਚੀਜ਼ ਨੂੰ, ਮਤਲਬ ਕਿ ਇੱਕ ਸਿਰਜਣ ਵਾਸਤੇ ਸਮਾਂ ਲੱਗਦਾ। ਬਿਲਕੁਲ। ਜਿਹੜੀ ਗੱਲ ਮੈਂ ਕਰ ਰਿਹਾ ਵੀ ਅੱਜ ਘਰਾਂ 'ਚ ਬੈਠੇ ਆ ਜਿਹੜੇ, ਬਿਲਕੁਲ। ਜਦੋਂ ਆਉਣ ਵਾਲੇ ਸਮੇਂ 'ਚ ਅੱਜ ਤੋਂ 50 ਸਾਲ, 100 ਸਾਲ ਬਾਅਦ ਇਹ ਸੰਘਰਸ਼ ਜਿੱਤਿਆ ਜਾਣਾ। ਜਦੋਂ 100 ਸਾਲ ਬਾਅਦ ਕਿਤੇ ਬੁੱਢਾ ਹੋਇਆ ਬਾਪੂ ਮੰਜੀ ਤੇ ਪਿਆ ਹੋਇਆ ਨਾ, ਤੇ ਉਹਦੇ ਪੋਤਰੇ ਨੇ ਆਣ ਕੇ ਦਾਦਾ ਜੀ ਤੇ ਕਹਿਣਾ ਨਹੀਂ, ਉਹਨੇ ਦਾਦੂ ਹੀ ਕਹਿਣਾ। ਬਿਲਕੁਲ। ਜਦੋਂ ਦਾਦੂ ਕਹਿਣਾ, ਉਹਨੇ ਕਹਿਣਾ, "ਦਾਦੂ, ਜਦੋਂ ਉੱਥੇ ਸੰਘਰਸ਼ ਚੱਲਦਾ ਸੀ, ਤੁਸੀਂ ਵੀ ਉਹਦੇ ਵਿੱਚ ਗਏ ਸੀਗੇ?" ਪਰ ਉਦੋਂ ਉਹਦਾ ਸਿਰ ਝੁਕ ਜਾਣਾ, ਸਿਰ ਝੁਕ ਜਾਣਾ ਕਿ ਮੈਂ ਨਹੀਂ ਗਿਆ। ਫਿਰ ਕੀ? ਕਿਉਂਕਿ ਅੱਜ ਸਭ ਸੋਸ਼ਲ ਮੀਡੀਆ ਦੇ ਉੱਤੇ ਹੈਗਾ ਕਿ ਕਿੰਨਾਂ ਨੇ ਸੰਘਰਸ਼ ਲੜਿਆ, ਕਿੰਨਾਂ ਨੇ ਨਹੀਂ ਲੜਿਆ। ਜਦੋਂ ਉਹਦਾ ਸਿਰ ਝੁਕਣਾ ਨਾ, ਉਦੋਂ ਉਹਦੇ ਪੋਤਰੇ ਨੇ ਜਾਂ ਪੋਤਰੀ ਨੇ ਕਹਿਣਾ ਕਿ ਦਾਦੂ, ਤੁਹਾਡਾ ਜਿਗਰਾ ਇੰਨਾ ਨਹੀਂ ਹੈਗਾ, ਜਾਂ ਤੁਸੀਂ ਦੋ ਚਾਰ ਡਾਂਗਾਂ ਨਹੀਂ ਖਾ ਸਕਦੇ, ਤੁਸੀਂ ਕਿਉਂ ਨਹੀਂ ਉੱਥੇ ਗਏ?
ਮਤਲਬ ਤੁਹਾਡੀ ਜ਼ਮੀਰ ਇੰਨੀ ਮਰ ਚੁੱਕੀ ਸੀ ਵੀ ਤੁਸੀਂ ਜਿਹੜਾ ਉੱਥੇ ਪਹੁੰਚਣ ਦੀ ਖੇਚਲ।
ਇਹ ਆਪਣੇ ਅੰਦਰ ਰਾਤ ਨੂੰ ਸੁੱਤੇ ਪਏ ਝਾਤ ਮਾਰੋ, ਕਿ ਕੱਲੀ ਲੜਾਈ ਨਾ ਮੇਰੀ, ਨਾ ਕਿਸੇ ਬੰਦੇ ਦੀ, ਇਹ ਲੜਾਈ ਸਾਰਿਆਂ ਦੀ ਆ। ਜਿੰਨਾ ਚਿਰ ਉੱਠ ਕੇ ਨਹੀਂ ਤੁਰਦੇ ਘਰਾਂ ਚੋਂ, ਓਨਾ ਚਿਰ ਸਮਝੋ ਇਹ ਜ਼ਮੀਰਾਂ ਜਿਹੜੀਆਂ ਮਰੀਆਂ ਤੇ ਤੁਸੀਂ ਹਮੇਸ਼ਾ ਹਕੂਮਤਾਂ ਦੀਆਂ ਜੁੱਤੀਆਂ ਖਾਂਦੇ ਰਹੋਗੇ। ਪਰ ਜਿੱਦਣ ਤੁਸੀਂ ਆਪਣੀ ਆਵਾਜ਼ ਬੁਲੰਦ ਕਰ ਲਈ, ਇੱਕ ਮੁੱਠ ਹੋ ਗਏ, ਤੇ ਫਿਰ ਇਸ ਧਰਤੀ 'ਚ ਇੰਨਾ ਦਮ ਹੈਗਾ ਵੀ ਪੂਰੀ ਦੁਨੀਆ ਨੂੰ ਅੱਗੇ ਲਾ ਸਕਦੀ ਆ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਉਹ ਕਾਫੀ ਦਿਨਾਂ ਤੋਂ ਵਿਵਾਦ ਐਸਾ ਚੱਲ ਰਿਹਾ ਹੈ ਕਿ ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਨੇ, ਲੋਕਾਂ ਦਾ ਕਹਿਣਾ ਕਿ ਉਹ ਬੁੱਢਾ ਏ, ਲੋਕ ਫੇਮ ਖੱਟਣ ਦਾ ਕਰਕੇ ਉਹ ਬੁੱਢੇ ਨੇ ਜਿਹੜਾ ਉਹ ਮਰਨ ਵਰਤ ਰੱਖਿਆ ਕਿ ਮਰ ਗਿਆ ਤੇ ਸੰਘਰਸ਼ ਕਮੇਟੀ ਦਾ ਜਿਹੜਾ ਉਹ ਸੀਨੀਅਰ ਉੱਪਰ ਤਾਂ ਲੈਵਲ ਦੇ ਜਿਹੜੇ ਉਹ ਹੋ ਕੇ ਨਿਬੜਾਂਗੇ। ਸੋ ਉਹਨਾਂ ਨੂੰ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਵਰਡਿੰਗ ਪਤਾ ਕਿਹਨਾਂ ਦੀ ਆ? ਜਿਹੜੇ ਸਿਆਸੀ ਲੋਕ। ਤੁਸੀਂ ਇੱਕ ਵੀ ਸਿਆਸੀ ਲੋਕ ਲਿਆਣ ਕੇ ਦਿਖਾਓ, ਉਹਨੂੰ ਕਹੋ ਵੀ ਅੱਜ ਕੱਲ੍ਹ ਨੂੰ ਤੇਰੇ ਪੁੱਤ ਨੂੰ ਸੀਐਮ ਬਣਾ ਦਿੰਨੇ ਆਂ, ਤੂੰ ਮਰਨ ਵਰਤ ਤੇ ਬਹਿ। ਬਿਲਕੁਲ। ਤੇਰੇ ਪੋਤਰੇ ਨੂੰ ਸੀਐਮ ਬਣਾ ਦਿੰਨੇ ਆਂ, ਮਰਨ ਵਰਤ ਤੇ ਬਹਿ। ਮੌਤ ਇੱਕ ਇਹੋ ਜਿਹੀ ਹੈ, ਅਟਲ ਸੱਚਾਈ, ਮੌਤ ਆਉਣੀ ਆ ਸਾਰਿਆਂ ਨੂੰ। ਬਿਲਕੁਲ। ਪਰ ਜਿਹੜੀ ਜ਼ਮੀਰ ਮਰੀ, ਅਸਲ ਮੌਤ ਉਹ ਆ। ਬਿਲਕੁਲ। ਇਹ ਜਿਹੜੇ ਕਹਿੰਦੇ ਆ ਨਾ ਕਿ ਬਾਪੂ ਡੱਲੇਵਾਲ ਕਿਸੇ ਪ੍ਰੋਫਿਟ ਲਈ ਬੈਠਾ, ਕਿਸੇ ਆਪਣੇ ਨਿੱਜ ਲਈ ਬੈਠਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੀਪ ਸਿੱਧੂ ਵਾਂਗੂ ਪੈਰ ਧੋ ਧੋ ਪੀਆ ਕਰਨਗੇ ਕਿ ਉਹ ਬਜ਼ੁਰਗ, ਉਹ ਹੀਰਾ ਹੀ ਗਵਾ ਲਿਆ। ਜੇ ਤੁਸੀਂ ਪੰਜਾਬ ਦੇ ਲੋਕੋ ਨਾ ਅੱਜ ਉੱਠ ਕੇ ਤੁਰੇ, ਅੱਜ ਇਹ ਨਹੀਂ ਗੱਲ ਹੈਗੀ ਕਿ ਕਿਸੇ ਕੋਲ ਕਿੰਨਾ ਪੈਸਾ, ਕਿਸੇ ਕੋਲ ਕਿੰਨੀ ਜ਼ਮੀਨ ਆ। ਹਰ ਘਰ ਦੇ ਵਿੱਚੋਂ ਇੱਕ ਇੱਕ ਜੀਅ ਇੱਥੇ ਬਾਰਡਰ ਤੇ ਆਉਣਾ ਚਾਹੀਦਾ। ਤੇ ਇਹ ਤੁਹਾਡੀ ਲੜਾਈ ਤੁਹਾਡੇ ਪੋਤੇ ਪੋਤਰੀਆਂ ਪੁੱਛਿਆ ਕਰਨਗੇ ਵੀ ਬਾਪੂ, ਅੱਜ ਅਸੀਂ ਟਿਫਨ ਲੈ ਕੇ ਇਹਨਾਂ ਦੇ ਕੋਆਪਰੇਟ ਦੇ ਜਿਹੜੇ ਹੈਗੇ ਆ ਵੱਡੇ ਵੱਡੇ ਕਲਸਟਰ, ਉਹਨਾਂ ਦੇ ਵਿੱਚ ਅਸੀਂ ਜਾਂਦੇ ਆਂ। ਬਿਲਕੁਲ। ਅਸੀਂ ਰੋਟੀ ਲੈ ਕੇ ਜਾਂਦੇ ਆਂ, ਅਸੀਂ ਉੱਥੇ ਜਾ ਕੇ ਸਾਨੂੰ 2 ਮਿੰਟ ਲੇਟ ਹੁੰਦੇ, ਗਾਲਾਂ ਕੱਢਦੇ ਆ।
ਕੱਢਦੇ ਜੀ।
ਉਹਨਾਂ ਨੇ ਕਹਿਣਾ ਕਿਸੇ ਟਾਈਮ ਇਹ ਸਾਡੇ ਦਾਦੇ ਦੀ ਜ਼ਮੀਨ ਹੈ, ਉਹਨਾਂ ਕਹਿਣਾ ਕਿਸੇ ਦਾਦੇ ਦੀ ਨਹੀਂ ਇਹ। ਤੁਸੀਂ ਇਹਨੂੰ ਇਹ ਸੁਪਨਾ ਲੈ ਕੇ ਵੇਖ ਲਿਓ ਵੀ ਸਾਡੇ ਪੋਤੇ ਪੋਤਰੀਆਂ ਟਿਫਨ ਲੈ ਕੇ ਤੁਰੇ ਜਾਂਦੇ ਆ ਤੇ ਤੁਹਾਨੂੰ ਸੁਪਨੇ 'ਚ ਇੰਨੀ ਝੁੰਚਣੀ ਨਾ ਆਈ ਤੇ ਮੈਨੂੰ ਤਾਂ ਕਿਹੋ। ਇਹ ਵੀਰੋ ਉੱਠੋ ਤੇ ਇਸ ਸੰਘਰਸ਼ ਨੂੰ ਜਿੱਤਣਾ ਤੇ ਜਿੱਤਣਾ ਜ਼ਰੂਰ ਆ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਜੋ 101 ਮਰਜੀਵੜਿਆਂ ਦਾ ਜੱਥਾ ਗਿਆ ਸੀ, ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਜੋ ਮੀਆਂਵਿੰਡ ਇਕਾਈ ਦੇ, ਜਿਹੜੇ ਸਾਡੇ ਪਿੰਡ ਦੇ ਹੀ ਇਹ ਮੁੰਡੇ, ਇਹ ਪ੍ਰਧਾਨ ਨੇ। ਕੈਮਰਾ ਪਰਸਨ ਨਾਲ ਸਰਬਜੀਤ ਸਿੰਘ, ਐਸਕੇ ਫਲਾਉ TV ਦੇ ਨਾਲ। ਸਤਿ ਸ੍ਰੀ ਅਕਾਲ ਜੀ। ਮੈਂ ਤੈਨੂੰ ਕਿਹਾ ਸੀ ਵੀ ਇੱਥੇ ਵੀ ਕਰਨੀ ਹੈ ਜੇ। ਕਰਤੀ ਹੈ।